ਆਉਣ ਨੂੰ ਬਥੇਰਾ ਮਨ ਕਰਦਾ, ਕਿਵੇਂ ਮੈਂ ਦੁਬਾਰੇ ਤੇਰੇ ਆਵਾਂ ਗੁਰੂ ਜੀ, ਕਿਵੇਂ ਮੈਂ ਦੁਬਾਰੇ ਤੇਰੇ ਆਵਾਂ। ਸਤਸੰਗ ਆਉਣ ਨੂੰ ਬਥੇਰਾ ਮਨ ਕਰਦਾ, ਕਿਵੇਂ ਮੈਂ ਦੁਬਾਰੇ ਤੇਰੇ ਆਵਾਂ ਗੁਰੂ ਜੀ, ਕਿਵੇਂ ਮੈਂ ਦੁਬਾਰੇ ਤੇਰੇ ਆਵਾਂ। ਘਰ ਦਿਆਂ ਕੰਮਾਂ ਵਿੱਚੋਂ ਵਿਹਲ ਨਹੀਂਓ ਮਿਲਦੀ, ਕਿਹੜੀ ਕਿਹੜੀ ਗੱਲ ਮੈਂ ਸੁਣਾਵਾਂ ਗੁਰੂ ਜੀ, ਕਿਹੜੀ ਕਿਹੜੀ ਗੱਲ ਮੈਂ ਸੁਣਾਵਾਂ। ਸਤਸੰਗ ਆਉਣ ਨੂੰ ਬਥੇਰਾ ਮਨ ਕਰਦਾ, ਕਿਵੇਂ ਮੈਂ ਦੁਬਾਰੇ ਤੇਰੇ ਆਵਾਂ ਗੁਰੂ ਜੀ, ਕਿਵੇਂ ਮੈਂ ਦੁਬਾਰੇ ਤੇਰੇ ਆਵਾਂ। ਪਹਿਲੀ ਅਵਸਥਾ ਮੈਂ ਖੇਡਾਂ ਵਿੱਚ ਗਵਾਈ, ਨਾਮ ਨਾ ਜਪਿਆ ਤੇਰਾ। ਪਹਿਲੀ ਅਵਸਥਾ ਮੈਂ ਖੇਡਾਂ ਵਿੱਚ ਗਵਾਈ, ਨਾਮ ਨਾ ਜਪਿਆ ਤੇਰਾ ਗੁਰੂ ਜੀ, ਨਾਮ ਨਾ ਜਪਿਆ ਤੇਰਾ। ਸਤਸੰਗ ਆਉਣ ਨੂੰ ਬਥੇਰਾ ਮਨ ਕਰਦਾ, ਕਿਵੇਂ ਮੈਂ ਦੁਬਾਰੇ ਤੇਰੇ ਆਵਾਂ ਗੁਰੂ ਜੀ, ਕਿਵੇਂ ਮੈਂ ਦੁਬਾਰੇ ਤੇਰੇ ਆਵਾਂ। ਦੂਜੀ ਅਵਸਥਾ ਮੈਂ ਲੋਕਾਂ ਵਿੱਚ ਗਵਾਈ, ਦੁਨੀਆ ਨੇ ਪਾਇਆ ਘੇਰਾ। ਦੂਜੀ ਅਵਸਥਾ ਮੈਂ ਲੋਕਾਂ ਵਿੱਚ ਗਵਾਈ, ਦੁਨੀਆ ਨੇ ਪਾਇਆ ਘੇਰਾ ਗੁਰੂ ਜੀ, ਦੁਨੀਆ ਨੇ ਪਾਇਆ ਘੇਰਾ। ਸਤਸੰਗ ਆਉਣ ਨੂੰ ਬਥੇਰਾ ਮਨ ਕਰਦਾ, ਕਿਵੇਂ ਮੈਂ ਦੁਬਾਰੇ ਤੇਰੇ ਆਵਾਂ ਗੁਰੂ ਜੀ, ਕਿਵੇਂ ਮੈਂ ਦੁਬਾਰੇ ਤੇਰੇ ਆਵਾਂ। ਤੀਜੀ ਅਵਸਥਾ ਮੈਂ ਬੱਚਿਆਂ ਨੂੰ ਪਾਇਆ, ਬੱਚਿਆਂ 'ਚ ਮੋਹ ਤੇ ਪਾਇਆ ਗੁਰੂ ਜੀ, ਬੱਚਿਆਂ 'ਚ ਮੋਹ ਤੇ ਮੈਂ ਪਾਇਆ। ਸਤਸੰਗ ਆਉਣ ਨੂੰ ਬਥੇਰਾ ਮਨ ਕਰਦਾ, ਕਿਵੇਂ ਮੈਂ ਦੁਬਾਰੇ ਤੇਰੇ ਆਵਾਂ ਗੁਰੂ ਜੀ, ਕਿਵੇਂ ਮੈਂ ਦੁਬਾਰੇ ਤੇਰੇ ਆਵਾਂ।
ਚੌਥੀ ਅਵਸਥਾ ਰੋਗਾਂ ਨੇ ਸਤਾਇਆ, ਚੌਥੀ ਅਵਸਥਾ ਰੋਗਾਂ ਨੇ ਸਤਾਇਆ, ਮੰਜੇ ਨੇ ਘੇਰਾ ਪਾਇਆ। ਗੁਰੂ ਜੀ ਕਿਵੇਂ ਮੈਂ ਦੁਬਾਰੇ ਤੇਰੇ ਆਵਾਂ, ਗੁਰੂ ਜੀ ਕਿਵੇਂ ਮੈਂ ਦੁਬਾਰੇ ਤੇਰੇ ਆਵਾਂ। ਸਤਸੰਗ ਆਉਣ ਨੂੰ ਬਥੇਰਾ ਮਨ ਕਰਦਾ, ਕਿਵੇਂ ਮੈਂ ਦੁਬਾਰੇ ਤੇਰੇ ਆਵਾਂ। ਗੁਰੂ ਜੀ ਕਿਵੇਂ ਮੈਂ ਦੁਬਾਰੇ ਤੇਰੇ ਆਵਾਂ। ਆਖਿਰ ਵੇਲਾ ਮੈਂ ਪਛਤਾਇਆ ਵੇ ਹੱਥ ਨਹੀਂ ਆਇਆ, ਆਖਿਰ ਵੇਲਾ ਮੈਂ ਬਹੁਤ ਪਛਤਾਇਆ, ਵੇਲਾ ਹੱਥ ਨਹੀਂ ਆਇਆ। ਗੁਰੂ ਜੀ ਵੇਲਾ ਹੱਥ ਨਹੀਂ ਆਇਆ। ਸਤਸੰਗ ਆਉਣ ਨੂੰ ਬਥੇਰਾ ਮਨ ਕਰਦਾ, ਕਿਵੇਂ ਮੈਂ ਦੁਬਾਰੇ ਤੇਰੇ ਆਵਾਂ। ਗੁਰੂ ਜੀ ਕਿਵੇਂ ਮੈਂ ਦੁਬਾਰੇ ਤੇਰੇ ਆਵਾਂ। ਘਰ ਦਿਆਂ ਕੰਮਾਂ ਵਿੱਚੋਂ ਵੇਲ ਨਹੀਂ ਮਿਲਦਾ, ਕਿਹੜੀ ਕਿਹੜੀ ਗੱਲ ਮੈਂ ਸੁਣਾਵਾਂ। ਗੁਰੂ ਜੀ ਕਿਹੜੀ ਕਿਹੜੀ ਗੱਲ ਮੈਂ ਸੁਣਾਵਾਂ। ਸਤਸੰਗ ਆਉਣ ਨੂੰ ਬਥੇਰਾ ਮਨ ਕਰਦਾ, ਕਿਵੇਂ ਮੈਂ ਦੁਬਾਰੇ ਤੇਰੇ ਆਵਾਂ। ਗੁਰੂ ਜੀ ਕਿਵੇਂ ਮੈਂ।